ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸ਼ਾਮ ਸਿੰਘ ਅਟਾਰੀ ਤੇ ਹੋਰ ਜਥੇਦਾਰ ਇੱਕ ਕਿਲ੍ਹੇ ਦੇ ਵਿੱਚ ਜੰਗ ਯੁੱਧ ਕਰ ਰਹੇ ਸੀ। ਜਦੋਂ ਜੰਗ ਯੁੱਧ ਕਰ ਰਹੇ ਤੇ ਪਠਾਣਾਂ ਦਾ ਬਹੁਤ ਜ਼ੋਰ ਪੈ ਗਿਆ। ਕਿਉਂ ਪੈ ਗਿਆ? ਕਿਉਂਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਸੀ, ਉਹਦੇ ਪੋਤਰੇ ਦੀ ਸ਼ਾਦੀ ਸੀ। ਮਹਾਰਾਜਾ ਰਣਜੀਤ ਸਿੰਘ ਤੇ ਕੁਛ ਫੌਜਾਂ ਉਹ ਵਿਆਹ ਦੇ ਵਿੱਚ ਰੁੱਝੀਆਂ ਹੋਈਆਂ ਸੀ ਤੇ ਜਿਹੜਾ ਹਰੀ ਸਿੰਘ ਨਲੂਆ ਸੀ ਉਹ ਫੱਟੜ ਸੀ, ਉਹ ਕੁਛ ਆਰਾਮ ਕਰ ਰਿਹਾ ਸੀ। ਇੱਕ ਪਠਾਣਾਂ ਦੀ ਬਾਨੋ ਬਾਨੋ ਨਾਂ ਦੀ ਪਠਾਣਾਂ ਦੀ ਪਤਨੀ, ਉਹ ਜਦੋਂ ਆਪਦੇ ਘਰੇ ਸੁਣਦੀ ਸੀ ਕਿ ਹਰੀ ਸਿੰਘ ਨਲੂਆ, ਹਰੀ ਸਿੰਘ ਨਲੂਆ, ਉਹ ਆਪਦੇ ਪਠਾਣ ਨੂੰ ਕਹਿੰਦੀ ਮੈਂ ਦਰਸ਼ਨ ਕਰਨੇ ਆ ਉਹਦੇ। ਉਹ ਕਹਿੰਦਾ ਜਦੋਂ ਇੱਧਰ ਜੰਗ ਯੁੱਧ ਤੇ ਆਇਆ ਸਾਨੂੰ ਉਦੋਂ ਦਰਸ਼ਨ ਕਰਾ ਦਿਆਂਗੇ। ਕਹਿੰਦੀ ਨਹੀਂ, ਨਾਲੇ ਕਹਿੰਦੇ ਉਹ ਤਾਂ ਦਿਆਲੂ ਬਹੁਤ ਆ, ਕਿਸੇ ਨੂੰ ਕੁਛ ਨਹੀਂ ਆਂਹਦਾ, ਜੋ ਜਿਹੜਾ ਕੋਈ ਮਰਜ਼ੀ ਉਹਨੂੰ ਮਿਲ ਲਵੇ, ਐਡਾ ਰਹਿਮ ਦਿਲ ਹੈ। ਮੈਂ ਤਾਂ ਉਹਨੂੰ ਉਹਦੇ ਜਿੱਥੇ ਰਹਿੰਦਾ ਮੈਂ ਤਾਂ ਉੱਥੇ ਮਿਲਣਾ ਹੈ। ਪੁੱਛ ਪੁਛਾ ਕੇ ਪੁੱਛ ਪੁਛਾ ਕੇ ਉਹ ਤੇ ਹਰੀ ਸਿੰਘ ਨਲੂਏ ਦੇ ਜਿੱਥੇ ਉਹ ਆਰਾਮ ਕਰ ਰਹੇ ਸਨ ਉੱਥੇ ਪਹੁੰਚ ਜਾਂਦੀ ਆ। ਅੜਦਲੀਆਂ ਨੂੰ ਕਹਿੰਦੀ ਆ ਵੀ ਮੈਂ ਹਰੀ ਸਿੰਘ ਨਲੂਏ ਨੂੰ ਮਿਲਣਾ। ਪਹਿਲਾਂ ਤਾਂ ਉਹਦੇ ਅਹਿਲਕਾਰ ਜਿਹੜੇ ਪਹਿਰੇ 'ਤੇ ਲੱਗੇ ਸੀ ਉਹ ਵੜਨ ਨਹੀਂ ਦਿੰਦੇ ਅੰਦਰ। ਫਿਰ ਜਦੋਂ ਬਾਹਲਾ ਕਹਿਣ ਲੱਗ ਜਾਂਦੇ ਫਿਰ ਉਹ ਜਾ ਕੇ ਕਹਿੰਦੇ ਆ ਹਰੀ ਸਿੰਘ ਨਲੂਏ ਵੀ ਐਂ ਕਰਕੇ ਇੱਕ ਪਠਾਣੀ ਹੈ, ਬੜੀ ਸੁੰਦਰ ਜਨਾਨੀ ਆ, ਉਹ ਤੁਹਾਨੂੰ ਮਿਲਣਾ ਚਾਹੁੰਦੀ, ਤੁਹਾਡਾ ਨਾਂ ਲਈ ਜਾਂਦੀ ਹੈ। ਉਹ ਕਹਿੰਦੇ ਕੋਈ ਨਹੀਂ ਭਾਈ ਫਿਰ ਆਉਣ ਦਿਓ। ਤੰਬੂ ਦੇ ਵਿੱਚ ਪਏ ਸੀ, ਉੱਥੇ ਪਹੁੰਚ ਜਾਂਦੀ ਹੈ। ਪਹਿਲਾਂ ਮੂੰਹ ਬੱਧਾ ਹੁੰਦਾ, ਜਦੋਂ ਹਰੀ ਸਿੰਘ ਨਲੂਏ ਨੇ ਕਿਹਾ ਆ ਬੀਬੀ, ਤੇ ਉਹਨੇ ਮੂੰਹ ਖੋਲ੍ਹ ਦਿੱਤਾ। ਉਹ ਕਹਿੰਦੀ ਜਥੇਦਾਰ ਸਾਹਿਬ ਮੈਂ ਤੁਹਾਡੇ ਕੋਲੇ ਇੱਕ ਕੰਮ ਆਈ ਹਾਂ, ਮੇਰਾ ਉਹ ਕੰਮ ਕਰੋ। ਉਹ ਕਹਿੰਦੇ ਹਾਂ ਭਾਈ ਦੱਸ। ਜਦੋਂ ਹਰੀ ਸਿੰਘ ਨਲੂਆ ਪਿਆ ਸੀ ਨਾ, ਜਦੋਂ ਉਹਦਾ ਚਿਹਰਾ ਦੇਖਿਆ ਦਗ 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 ਕਰਦਾ, ਤੇ ਉਹਨੂੰ ਪੂਰਾ ਮਾਣ ਹੋ ਗਿਆ ਵੀ ਹਰੀ ਸਿੰਘ ਨਲੂਆ ਜਿਹੜੀ ਗੱਲ ਮੈਂ ਕਹੂੰਗੀ ਜੇ ਉਹ ਪੂਰੀ ਕਰ ਗਿਆ ਤਾਂ ਮੇਰੇ ਪੇਟੋਂ ਵੀ ਪੁੱਤਰ ਐਡਾ ਵੱਡਾ ਪੈਦਾ ਹੋਵੇਗਾ ਇਹਦੇ ਵਰਗਾ।
ਕਹਿੰਦੀ, ਸਰਦਾਰ ਜੀ, ਮੈਂ ਤੁਹਾਡੇ ਕੋਲੇ ਆਈ ਹਾਂ ਭੀਖ ਲੈ ਕੇ। ਪਹਿਲਾਂ ਉਹ ਕਹਿਣ ਲੱਗ ਗਈ, ਕਹਿੰਦੀ ਗੁਰੂ ਨਾਨਕ ਦਾ ਘਰ ਆ, ਤੁਸੀਂ ਆਪ ਹੀ ਕਹਿੰਦੇ ਵੀ ਇੱਥੋਂ ਕੋਈ ਬੰਦਾ ਖਾਲੀ ਨਹੀਂ ਮੁੜਦਾ, ਝੋਲੀਆਂ ਭਰ ਕੇ ਜਾਂਦਾ। ਤੇ ਤੁਸੀਂ ਹੁਣ ਦੱਸੋ ਵੀ ਵੇਖ ਤੁਹਾਡੀਆਂ ਤਸਵੀਰਾਂ ਗੁਰੂ ਨਾਨਕ ਦੇਵ ਮਹਾਰਾਜ ਦੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਲੱਗੀਆਂ, ਇਹਨਾਂ ਨੇ ਹੱਥ ਕਰਕੇ ਕਹੋ ਵੀ ਅਸੀਂ ਨਹੀਂ ਮੁੱਕਰਦੇ, ਜੋ ਮੰਗੋਗੇ ਤੈਨੂੰ ਮਿਲੂਗਾ। ਇਹ ਕਹਿੰਦੇ ਲਓ ਮਾਤਾ, ਫਿਰ ਕਿਹਾ ਲਓ ਮਾਤਾ, ਅਸੀਂ ਹੱਥ ਕਰ ਦਿੰਦੇ ਹਾਂ। ਜਦੋਂ ਮਾਤਾ ਕਹਿੰਦੇ ਸੀ ਉਹ ਕ੍ਰੋਧ 'ਚ ਆ ਜਾਂਦੀ ਸੀ, ਕਹਿੰਦੀ ਤੁਸੀਂ ਮੈਨੂੰ ਮਾਤਾ ਕਹੀ ਜਾਂਦੇ ਆ, ਮੈਂ ਤਾਂ ਸੋਤੋਂ ਹੈ ਵੀ ਛੋਟੀ ਹਲੇ। ਉਹ ਕਹਿੰਦੇ ਸਾਡੀ ਜਿਹੜੀ ਸਾਡੇ ਬਰਾਬਰ ਦੀ ਆ ਉਹ ਭੈਣ ਆ, ਜਿਹੜੀ ਸਾਥੋਂ ਪੂਰਾ ਵੱਡੀ ਆ ਉਹ ਸਾਡੀ ਮਾਤਾ ਵਾ, ਜਿਹੜੀ ਸਭ ਤੋਂ ਛੋਟੀ ਆ ਉਹ ਸਾਡੀ ਧੀ ਹੈ। ਹੁਣ ਤੂੰ ਸਾਡੀ ਭੈਣ ਬਣ ਕੇ ਆਈ ਆ, ਦੱਸ। ਕਹਿੰਦੀ ਮੈਂ ਤਾਂ ਇੱਕ ਫਰਿਆਦ ਲੈ ਕੇ ਆਈ ਹਾਂ, ਜੇ ਮੇਰੀ ਪੂਰੀ ਕਰੋ ਤੇ ਕਰ ਵੀ ਦੇ ਸਕਦੇ, ਤੇ ਮੇਰੇ ਪੇਟੋਂ ਤੁਹਾਡੇ ਵਰਗਾ ਪੁੱਤਰ ਪੈਦਾ ਹੋਣਾ ਚਾਹੀਦਾ। ਜਦੋਂ ਇਹ ਗੱਲ ਕਹੀ, ਹਰੀ ਸਿੰਘ ਨਲੂਆ ਕ੍ਰੋਧ ਵਿੱਚ ਆ ਗਏ। ਕਹਿਣ ਲੱਗੇ ਤੂੰ ਆ ਕੇ ਸਿੱਖਾਂ ਨੂੰ ਇਹ ਪਠਾਣ ਹੋ ਕੇ ਸਿੱਖਾਂ ਨੂੰ ਇਹ ਗੱਲ ਕਰੋ, ਸਾਡੇ ਗੁਰੂ ਸਾਹਿਬਾਂ ਦਾ ਇਤਿਹਾਸ ਦਾ ਪੜ੍ਹ ਲਓ, ਸਾਡੇ ਇਤਿਹਾਸ ਦੇ ਵਿੱਚ ਕੀ ਕੀ ਲਿਖਿਆ। ਜਦੋਂ ਹਰੀ ਸਿੰਘ ਨਲੂਆ ਕ੍ਰੋਧ ਨਾਲ ਬੋਲੇ, ਕਹਿੰਦੇ ਨਾ ਤੁਸੀਂ ਕਹਿੰਦੇ ਆ ਵੀ ਗੁਰੂ ਨਾਨਕ ਦਾ ਦਰ ਹੈ, ਇੱਥੋਂ ਕੋਈ ਖਾਲੀ ਨਹੀਂ ਮੁੜਦਾ, ਗੁਰੂ ਘਰ ਦਾ ਐਸਾ ਵਿਧਾਨ ਹੈ, ਨਰਮੀ ਨਾਲ ਪੇਸ਼ ਆਉਂਦੇ ਆ, ਤੇ ਤੂੰ ਗਰਮ ਹੋ ਗਿਆ। ਹਰੀ ਸਿੰਘ ਨਲੂਆ ਠੰਡਾ ਹੋ ਗਿਆ। ਕਹਿੰਦੇ ਹਾਂ ਦੱਸ। ਸਿਰ 'ਤੇ ਹੱਥ ਧਰਤਾ ਹਰੀ ਸਿੰਘ ਨਲੂਏ ਨੇ। ਕਹਿੰਦੇ ਅੱਜ ਤੋਂ ਜੇ ਤੂੰ ਇਹੀ ਗੱਲ ਹੀ ਚਾਹੁੰਦੀ ਆ ਵੀ ਮੇਰੇ ਵਰਗਾ ਪੁੱਤਰ ਹੋਵੇ ਤਾਂ ਫਿਰ ਮੈਂ ਹੀ ਹਾਂ, ਇਹ ਤੋਂ ਵੱਡਾ ਕੋਈ ਹੋਰ ਨਹੀਂ ਹੋ ਸਕਦਾ। ਤੇਰੇ ਸਿਰ 'ਤੇ ਹੱਥ ਧਰਦੇ ਆ। ਉਹਨਾਂ ਨੇ ਇੱਕ ਸੌਲ ਕੱਢਿਆ, ਸੌਲ ਹਰੀ ਸਿੰਘ ਨਲੂਏ ਨੇ ਆਪਦੇ ਲੀੜਿਆਂ 'ਚੋਂ ਕੱਢ ਕੇ ਉਹਦੇ ਸਿਰ ਦੇ ਉੱਪਰ ਪਾ ਦਿੱਤਾ, ਤੇ ਅੱਜ ਤੋਂ ਤੂੰ ਮੇਰੀ ਧਰਮ ਦੀ ਮਾਤਾ ਤੇ ਮੈਂ ਤੇਰਾ ਪੁੱਤਰ, ਬਸ ਮੈਨੂੰ ਸਮਝ ਆਪਦਾ ਪੁੱਤਰ। ਉਸ ਗੱਲ 'ਤੇ ਨਹੀਂ ਆਈ ਜਿਹੜੀ ਗੱਲ ਉਹ ਕਹਿੰਦੀ ਸੀ। ਤੇ ਹਰੀ ਸਿੰਘ ਨੇ ਨਲੂਏ ਨੇ ਸੌਲ ਦੇ ਕੇ ਤੇ ਸਿਰ 'ਤੇ ਜਦੋਂ ਹੱਥ ਧਰਿਆ ਤੇ ਸੰਕਲਪ ਹੀ ਭੁੱਲ ਗਈ ਵੀ ਮੈਂ ਕੀ ਕਹਿ ਰਹੀ ਸੀ। ਧਰਮ ਦੇ ਵਿੱਚ ਆ ਗਈ, ਦੀਨ ਦੇ ਵਿੱਚ ਆ ਗਈ। ਪਹਿਲਾਂ ਦੀਨ ਧਰਮ ਆਪਦਾ ਭੁੱਲੀ ਬੈਠੀ ਸੀ ਵੀ ਮੇਰੇ ਪੇਟੋਂ ਇਹਦੇ ਵਰਗਾ ਪੁੱਤਰ ਪੈਦਾ ਹੋਵੇ, ਪਰ ਉਹ ਸਿੰਘ ਨੇ ਗੱਲਾਂ ਦੀਆਂ ਸਮਝ ਕੇ ਉਹਨਾਂ ਨੂੰ ਆਪਦਾ ਪੁੱਤਰ ਹੀ ਮੰਨ ਲਿਆ। ਜਾ ਅੱਜ ਤੋਂ ਤੁਹਾਡਾ ਮੈਂ ਪੁੱਤਰ ਹਾਂ, ਤੂੰ ਮੇਰੀ ਮਾਤਾ ਹੈ। ਫਿਰ ਉਹ ਉੱਥੇ ਪਠਾਣ ਕੋਲੇ ਪਹੁੰਚ ਗਈ, ਉਹਨੂੰ ਕਹਿੰਦੀ ਵੀ ਹਾਂ ਮੈਂ ਲਿਆ ਵੀ ਵਾਕਿਆ ਹੀ ਸਹੀ ਆ ਉਹ। ਤਾਂ ਹੀ ਉਦੋਂ ਦੁਨੀਆ ਤੁਸੀਂ ਹੁਣ ਐਡੇ ਐਡੇ ਕੱਲੇ ਕੱਲੇ ਬੱਕਰਾ ਖਾਣ ਵਾਲੇ, ਕੱਲੇ ਕੱਲੇ ਕਿੰਨੇ ਸੱਤ ਸੱਤ ਫੁੱਟ ਦੇ ਤੁਸੀਂ ਜਵਾਨ, ਛੱਤ ਗਜ ਗਜ ਛਾਤੀਆਂ ਤੁਹਾਡੀਆਂ ਚੌੜੀਆਂ, ਤੇ ਤੁਸੀਂ ਵੀਹ ਵੀਹ ਪੱਚੀ ਪੱਚੀ ਬੰਦੇ ਤੁਸੀਂ ਯਾਰ ਕੱਲੇ ਹਰੀ ਸਿੰਘ ਨਲੂਏ ਤੋਂ ਡਰੀ ਜਾਂਦੇ ਆ। ਮੈਂ ਤਾਂ ਤਾਂ ਦੇਖ ਕੇ ਆਈ ਹਾਂ, ਉਹ ਵਾਕਿਆ ਹੀ ਐਸਾ ਬੰਦਾ ਹੀ ਹੈ, ਨਰਮ ਵੀ ਬਹੁਤ ਹੈ, ਨਿਰਭਉ ਆ, ਨਿਰਵੈਰ ਹੈ, ਨਾ ਡਰਦਾ ਨਾ ਡਰਾਉਂਦਾ, ਤੇ ਚਿਹਰਾ ਉਹਦਾ ਸੀਸੇ ਵਾਂਗੂ ਲੱਗਦਾ।
ਤੁਹਾਡੇ ਨਾਲੋਂ ਕਿਤੇ ਜ਼ਿਆਦਾ ਉਹ ਭਾਰਾ ਸਰੀਰ ਦਾ। ਅੱਜ ਉਹਨੂੰ ਬੁਖਾਰ ਚੜ੍ਹਿਆ ਸੀ ਨਾ, ਢਿੱਲਾ ਸੀ, ਫਿਰ ਵੀ ਉਹ ਇਸ ਤਰ੍ਹਾਂ ਉੱਠ ਉੱਠ ਕੇ ਬੈਠਾ, ਬੱਚਿਆਂ ਨੂੰ ਫੁਰਤੀ ਐਡੀ ਦਿਖਾਈ ਉਹਨੇ। ਅਤੇ ਜੰਗਾਂ ਯੁੱਧਾਂ ਦੇ ਵਿੱਚ ਕਿਵੇਂ ਨਹੀਂ ਉਹ ਤੁਹਾਨੂੰ ਡਰਾਉਂਦਾ ਹੋਊ। ਜਦੋਂ ਇਹ ਗੱਲਾਂ ਸੁਣੀਆਂ ਨਾ ਪਠਾਣਾਂ ਨੇ, ਫਿਰ ਪਠਾਣਾਂ ਨੇ ਸੰਧੀ ਕਰੀ ਕਸ਼ਮੀਰ ਦੇ ਆਪਣਿਆਂ ਦੇ ਨਾਲ, ਡੋਗਰਿਆਂ ਦੇ ਨਾਲ ਸੰਧੀ ਕਰੀ। ਉੱਧਰ ਸ਼ਾਮ ਸਿੰਘ ਅਟਾਰੀ ਅਤੇ ਅਕਾਲੀ ਫੂਲਾ ਸਿੰਘ ਨੂੰ ਜਦੋਂ ਇਹ ਪੈ ਨਿਕਲੇ ਪਠਾਣ ਵੱਧ, ਉਹਨੇ ਹਰੀ ਸਿੰਘ ਨਲੂਏ ਨੂੰ ਜੰਗ ਦੇ ਵਿੱਚ ਸ ਸੱਦਾ ਘੱਲਿਆ ਅਤੇ ਵੀ ਐਂ ਕਰਕੇ ਕਿਲ੍ਹਾ ਢਹਿ ਗਿਆ ਰਾਤ ਅਤੇ ਉਹਨਾਂ ਦੀਆਂ ਫੌਜਾਂ ਮਾਰੋ ਮਾਰ ਕਰਦੀਆਂ, ਮਹਾਰਾਜਾ ਰਣਜੀਤ ਸਿੰਘ ਰਾਜ 'ਚ ਆਪਦੇ ਵਿਆਹ 'ਚ ਰੁੱਝਿਆ ਅਤੇ ਤੇ ਛੇਤੀ ਛੇਤੀ ਪਹੁੰਚ। ਹਰੀ ਸਿੰਘ ਨਲੂਏ ਨੇ ਫਿਰ ਸਾਰਾ ਦਾਲਾ ਪਿੱਛਾ ਜਦੋਂ ਪਤਾ ਲੱਗਾ ਵੀ ਹਰੀ ਸਿੰਘ ਨਲੂਆ ਆ ਗਿਆ, ਪਠਾਣ ਛੱਡ ਕੇ ਆਪੋ ਆਪਣੇ ਘਰਾਂ ਨੂੰ ਭੱਜ ਗਏ। ਦੂਰ ਤਾਈਂ ਮਗਰ ਘੋੜੇ ਦੌੜਾ ਤੇ, ਕਿਉਂਕਿ ਇੱਧਰ ਸੰਧੀ ਕਰੀ ਵੀ ਸੀ ਉਹਨਾਂ ਦੇ ਨਾਲ ਡੋਗਰਿਆਂ ਨਾਲ, ਅਤੇ ਡੋਗਰਿਆਂ ਨੇ ਉਹਨਾਂ ਨੂੰ ਭੇਤ ਦੱਸਤਾ, ਭੇਤ ਸਾਰਾ ਵੀ ਇਸ ਰਸਤੇ ਹਰੀ ਸਿੰਘ ਨਲੂਆ ਜਾ ਰਿਹਾ, ਐਸੇ ਰਸਤੇ ਉਹ ਮੁੜੂਗਾ, ਰਾਹ ਗੁਫਾ 'ਚ ਬੈਠ ਜਾਓ, ਇੱਥੇ ਲੈ ਲਓ ਰਫਲ ਅਤੇ ਗੋਲੀ ਚਲਾ ਦਿਓ ਅਤੇ ਤੁਸੀਂ ਉਹਨੂੰ ਮਾਰ ਦਿਓ ਅਤੇ ਤੁਸੀਂ ਉੱਥੋਂ ਖਹਿੜਾ ਛੁੱਟ ਜਾਊ। ਉਹਨਾਂ ਨੇ ਕੀ ਕਰਿਆ ਅਤੇ ਹਰੀ ਸਿੰਘ ਨਲੂਏ ਦੇ ਲੁੱਕ ਕੇ ਜਦੋਂ ਵਾਪਸ ਮੁੜਦਾ ਅਤੇ ਗੋਲੀ ਚਲਾਤੀ। ਹਰੀ ਸਿੰਘ ਨਲੂਏ ਦੇ ਬੱਖੀ ਦੇ ਵਿੱਚੋਂ ਗੋਲੀ ਵੱਜਦੀ ਹੈ ਅਤੇ ਆਪਦਾ ਉਹਨਾਂ ਨੇ ਕਮਰ ਕੱਸਾ ਖੋਲ੍ਹਿਆ ਅਤੇ ਘੁੱਟ ਕੇ ਬੱਖੀ ਤੋਂ ਦੀ ਬੰਨ੍ਹ ਲਿਆ। ਘੋੜੇ ਨੂੰ ਵੰਗਾਰਤਾ ਵੀ ਆਹ ਘੋੜਿਆ ਮੇਰਿਆ ਦੀਨ ਦੁਨੀਆ ਦਾ ਮਾਲਕਾ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਨੂੰ ਮੇਰੇ ਕਿਲ੍ਹੇ 'ਚ ਪਹੁੰਚਦਾ ਕਰ ਦੇ ਕਰਾਂ। ਉਹ ਘੋੜਿਆ ਤੂੰ ਮੇਰਾ ਇੰਨਾ ਚਿਰ ਦਾ ਬੇਲੀ ਰਿਹਾ ਓਏ, ਦੇਖੀ ਕਿਤੇ ਰਸਤੇ ਦੇ ਵਿੱਚ ਨਾ ਮੈਨੂੰ ਸਿੱਟ ਦੀਂ ਅਤੇ ਮੈਨੂੰ ਆਪਣੇ ਘਰ ਲੈ ਚੱਲ। ਘੋੜੇ ਦੇ ਵਾਸਤੇ ਪਾਉਂਦਾ ਆਉਂਦਾ ਅਤੇ ਵਾਹਿਗੁਰੂ ਵਾਹਿਗੁਰੂ ਧਿਆਉਂਦਾ ਆਉਂਦਾ। ਆਉਣ ਸਾਰ ਜੋ ਥੱਲੇ ਬਹਿੰਦਾ ਅਤੇ ਬਹਿ ਕੇ ਬਸ ਐਂ ਢੋਅ ਲਾ ਲੈਂਦਾ ਅਤੇ ਹੌਲੀ ਹੌਲੀ ਸਭ ਨੂੰ ਫਿਰ ਸੰਬੋਧਨ ਕਰਕੇ ਕਹਿੰਦਾ, ਓਏ ਬਾਦਸ਼ਾਹੋ, ਓਏ ਮੇਰੇ ਦੋਸਤੋ, ਤੁਹਾਡੇ ਨਾਲ ਮੈਂ ਬਹੁਤ ਆਪਦੀਆਂ ਫੌਜਾਂ ਨੂੰ ਬੜਾ ਕਹਿੰਦਾ, ਤੁਹਾਡੇ ਨਾਲ ਮੈਂ ਐਡੇ ਵੱਡੇ ਵੱਡੇ ਜੰਗ ਯੁੱਧ ਕਰੇ ਆ, ਜੇ ਤੁਹਾਨੂੰ ਕੋਈ ਮੰਦਾ ਚੰਗਾ ਬੋਲਿਆ ਗਿਆ ਹੋਇਆ ਮੈਨੂੰ ਮਾਫ ਕਰ ਦਿਓ, ਮੈਂ ਅੱਜ ਸਰ ਸਰੀਰ ਛੱਡਣ ਲੱਗਿਆ ਅਤੇ ਮੇਰਾ ਇਹ ਕਿਸੇ ਨੂੰ ਦੱਸਿਓ ਨਾ ਅਤੇ ਵੀ ਹਰੀ ਸਿੰਘ ਨਲੂਆ ਮਰ ਗਿਆ, ਜੇ ਸ਼ਹੀਦ ਹੋ ਗਿਆ, ਜੇ ਤੁਸੀਂ ਦੱਸਤਾ ਪਠਾਣ ਅੱਜ ਹੀ ਤੁਹਾਡੇ 'ਤੇ ਚੜ੍ਹ ਜਾਣਗੇ। ਅਤੇ ਦੱਸਦੇ ਆ ਵੀ ਸੱਤ ਦਿਨ ਨਹੀਂ ਸੀ ਦੱਸਿਆ ਅਤੇ ਜੰਗ ਯੁੱਧ ਉਹ ਜਿੱਤ ਗਏ ਸੀ ਆਪਣੇ ਖਾਲਸੇ, ਪਰ ਹਰੀ ਸਿੰਘ ਨਲੂਆ ਧੋਖੇ ਦੇ ਨਾਲ ਸ਼ਹੀਦ ਕਰਿਆ ਗਿਆ। ਇਹਦੀ ਕਥਾ ਉਹ ਤੋਂ ਬਾਅਦ ਕਿਤੇ ਫੇਰ ਕਰਾਂਗੇ, ਇੱਥੋਂ ਕਥਾ ਸਮਾਪਤ ਕਰਦੇ ਹਾਂ।